ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਔਰ ਕਰੋ ਜੀ ਗੁਰੂ ਘਰ ਕੇ ਦਰਸ਼ਨ। ਵਾਹਿਗੁਰੂ ਜੀ ਵਾਹਿਗੁਰੂ। ਅੱਜ ਦਾ ਦਿਨ ਵਾਹਿਗੁਰੂ ਜੀ ਸਾਰਿਆਂ ਲਈ ਵਧੀਆ ਬੀਤੇ, ਹਨਾ। ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਵਲੋਗ ਦੀ ਗੁਰੂ ਘਰ ਦੇ ਨਾਲ। ਵਾਹਿਗੁਰੂ ਜੀ ਵਾਹਿਗੁਰੂ। ਔਰ ਪਿੱਛੇ ਦੇਖੋ ਕਿੰਨਾ ਵਧੀਆ ਬੱਦਲ ਹੋਇਆ ਵਾ, ਮਤਲਬ ਮੀਂਹ ਪੈ ਕੇ ਹਟਿਆ। ਦੇਖੋ, ਬਾਰਿਸ਼ ਹੋਈ ਤੀ, ਅੱਜ ਵੀ ਮੀਂਹ ਪੈ ਕੇ ਹਟਿਆ ਹੈ ਔਰ ਹਵਾ ਚੱਲ ਰਹੀ ਹੈ ਠੰਡੀ ਠੰਡੀ। ਸੋਚਿਆ ਸਵੇਰ ਦਾ ਵਲੋਗ ਗੁਰੂ ਘਰ ਤੋਂ ਸਟਾਰਟ ਕਰਦੇ ਹਾਂ ਆਪਾਂ। तो जस्ट मैं आई थी कोठे पर सैर ਕਰਨ, ਸੋਚਾ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਾਂ। ਬਾਬਾ ਜੀ ਕੇ ਗੁਰੂ ਘਰ ਕੇ ਦਰਸ਼ਨ ਕਰਾਏ। ਸਭ ਤੋਂ ਪਹਿਲਾਂ ਆਪਾਂ ਨੇ ਵੀਡੀਓ ਸਟਾਰਟ ਕਰੀ ਹੈ ਔਰ ਬੱਚੇ ਮੇਰੇ ਉੱਠਣ ਵਾਲੇ ਆ, ਹੇਠਾਂ ਸੁੱਤੇ ਪਏ ਆ ਫਿਲਹਾਲ। ਉਹਨਾਂ ਨੇ ਸਕੂਲ ਜਾਣਾ, ਜਗਾਈਏ ਉਹਨਾਂ ਨੂੰ ਵੀ, ਹਨਾ, ਤੇ ਰੈਡੀ ਸ਼ੈਡੀ ਕਰੀਏ ਬੱਚਿਆਂ ਨੂੰ ਸਕੂਲ ਲਈ। ਤੇ ਮਿਲਦੇ ਹਾਂ ਜੀ ਥੋੜ੍ਹੀ ਦੇਰ ਤੱਕ, ਪਹਿਲਾਂ ਆਪਾਂ ਬੱਚਿਆਂ ਨੂੰ ਰੈਡੀ ਸ਼ੈਡੀ ਕਰ ਦਈਏ। ਲੋ ਜੀ, ਆਪਾਂ ਜਾ ਰਹੇ ਹਾਂ ਸ਼ਹਿਰ, ਮਾਰਕੀਟ ਜਾ ਰਹੀ ਹਾਂ ਜੀ, ਕੋਈ ਕੰਮ ਪੈ ਗਿਆ, ਕੰਮ ਮੈਂ ਨਿਬੇੜਿਆ ਹੀ। ਬੱਚੇ ਸਕੂਲ ਗਏ ਹੋਏ ਆ ਤੇ ਕੋਈ ਕੰਮ ਪੈ ਗਿਆ ਤਾਂ ਕਰਕੇ ਜਾ ਰਹੀ ਹਾਂ। ਲਿਓ ਨੂੰ ਘਰਾਂ ਛੱਡ ਕੇ ਜਾ ਰਹੇ ਹਾਂ। ਚਲੋ ਜੀ, ਚੱਲਦੇ ਹਾਂ ਮਾਰਕੀਟ ਆਪਾਂ, ਕੋਈ ਕੰਮ ਹੈ। ਕੱਲ੍ਹ ਆਈ ਤੀ ਲਾਲੀ ਕੀ ਕੁੜੀ, ਕੌਣ ਹੈ ਸੈਣੀਆਂ ਕੀ, ਲਾਲੀ ਸੈਣੀ?
ਹਾਂ।
ਉਹ ਮੇਰੀ ਲਾਈਵ ਮਾ ਰੀ ਤੀ ਗਗਨ ਕੁੜੀ।
ਆਹੋ, ਜੋਤ ਗੈਲ ਪੜ੍ਹਾ, ਜੋਤ ਕੇ ਪਿੱਛੇ ਪੜ੍ਹਾ।
ਆਹੋ, ਮੈਨੂੰ ਪਤਾ ਨਹੀਂ, ਮੈਨੂੰ ਕਹਿ ਰਹੀ ਅੰਕਲ ਜਾਣਦੇ ਹੋਣੇ। ਮੈਂ ਕਿਹਾ, ਕਿਆ ਤੇਰੇ ਡੈਡੀ ਦਾ ਨਾਮ? ਕਹਿ ਰਹੀ ਮੇਰੇ ਡੈਡੀ ਦਾ ਨਾਮ ਹੈ ਲਾਲੀ।
ਲਾਲੀ ਹੈ ਮੇਰਾ।
ਸੈਣੀਆਂ ਮਾ ਤੇ, ਹਾਂ। ਚਲੋ। तो लो ਜੀ ਫਰੈਂਡਸ, ਬੈਂਕ ਕੇ ਵਿੱਚ ਆਪਾਂ ਪਹੁੰਚ ਗਏ ਹਾਂ। ਸਾਨੂੰ ਥੋੜ੍ਹਾ ਜਿਹਾ ਕੰਮ ਹੈ ਜੀ ਬੈਂਕ ਕੇ ਵਿੱਚ, ਔਰ ਅੰਦਰ ਚਾਹ ਪਾਣੀ ਪੀ ਰਹੇ ਤੇ ਜੀ ਜਿਹੜੇ ਲੱਗੇ ਹੋਏ ਹੈ, ਇਸ ਕਰਕੇ ਥੋੜ੍ਹਾ ਜਿਹਾ ਕਾਊਂਟਰ ਖਾਲੀ ਪਏ ਹੈ, ਕਿਉਂਕਿ ਚਾਹ ਦਾ ਟਾਈਮ ਹੋ ਗਿਆ ਤਾ ਇਹਨਾਂ ਦਾ, ਔਰ ਅਸੀਂ ਵੇਟ ਕਰ ਰਹੇ ਤੇ ਥੋੜ੍ਹਾ ਜਿਹਾ ਵੀ ਚਲੋ ਚਾਹ ਪਾਣੀ ਪੀ ਲੈਣ ਦੋ, ਫਿਰ ਆਪਾਂ ਆਪਣਾ ਕੰਮ ਕਰਵਾਨੇ ਆ, ਕਿਉਂਕਿ ਲੋੜ ਮੇਰੀ ਤੀ, ਕਿਉਂਕਿ ਸਾਈਨ ਮੇਰੇ ਹੋਣੇ ਤੇ, ਇਸ ਕਰਕੇ ਬਬਜੋਤ ਕੇ ਪਾਪਾ ਮੈਨੂੰ ਲੈ ਕੇ ਆਏ ਹੈ। ਤੇ ਫਿਲਹਾਲ ਜੋ ਆਪਾਂ ਕੰਮ ਆਏ ਆ ਤੁਹਾਨੂੰ ਦੱਸ ਦਿੰਨੇ ਆ। ਤੇ ਲੋ ਜੀ, ਕੰਮ ਵੀ ਬਸ ਸਾਡਾ ਹੋਣ ਵਾਲਾ ਹੀ ਹੈ, ਸਾਈਨ ਵਗੈਰਾ ਮੇਰੇ ਹੋ ਗਏ ਹੈ ਤੇ ਥੋੜ੍ਹੇ ਜਿਹੇ ਡਾਕੂਮੈਂਟ ਹੋਰ ਹੈ ਜਿਨ੍ਹਾਂ ਤੇ ਸਾਈਨ ਹੋਣੇ ਆ ਮੇਰੇ, ਤੇ ਬਾਕੀਆਂ ਤੇ ਹੋ ਚੁੱਕੇ ਹੈ। ਤੇ ਲੋ ਜੀ, ਬਬਜੋਤ ਕੇ ਪਾਪਾ ਫੋਟੋ ਸਟੇਟ ਕਰਵਾਉਣ ਚਲੇ ਗਏ ਤੇ ਹੁਣੀ ਆਏ ਆ ਇਹ।
ਤੇ ਅਸੀਂ ਲੱਗੇ ਵੇ ਗੱਲਾਂ ਬਾਤਾਂ ਮਾਰਨ ਇੱਧਰ। ਔਰ ਫਿਲਹਾਲ ਥੋੜ੍ਹੀ ਦੇਰ ਤੱਕ ਹੁਣ, ਮਤਲਬ ਪਹਿਲਾਂ ਜਦੋਂ ਆਈ ਹਾਂ ਨਾ, ਸਭ ਤੋਂ ਪਹਿਲਾਂ ਅਸੀਂ ਆਏ ਤੇ ਕੋਈ ਹੈ ਨਹੀਂ ਥਾ ਹੋਰ, ਤੇ ਹੁਣ ਹੌਲੀ ਹੌਲੀ ਭੀੜ ਲੱਗਣੀ ਸ਼ੁਰੂ ਹੋ ਗਈ ਹੈ। ਤੇ ਇੱਧਰ ਖੜਿਆ ਸਿਕਿਉਰਿਟੀ ਗਾਰਡ ਸਾਹਮਣੇ। ਔਰ ਫਿਲਹਾਲ ਸਾਡੀ ਵਾਰੀ ਆ ਚੁੱਕੀ ਆ, ਬਸ 5-10 ਮਿੰਟ ਲੱਗਣੇ ਆ, ਨੈੱਟ ਤੇ ਚੜ੍ਹਨ ਲੱਗਿਆ ਜੀ ਸਾਡਾ ਕੰਮ। ਕੰਮ ਸਾਡਾ ਹੋ ਗਿਆ ਜੀ। ਲੋ ਜੀ ਫਰੈਂਡਸ, ਆਪਾਂ ਡਾਕਖਾਨੇ, ਸੌਰੀ, ਬੈਂਕ ਕੇ ਵਿੱਚ ਗਈ ਥੀ ਔਰ ਜਸਟ ਹੁਣੀ ਵਾਪਸ ਆਈ ਹਾਂ। ਤੇ ਆ ਕੇ ਮੈਂ ਧਰੀ ਹੈ ਚਾਹ, ਔਰ ਚਾਹ ਧਰੀ ਵੀ ਹੈ ਮੇਰੀ। ਔਰ ਬੱਚੇ ਆਏਂਗੇ ਮੇਰੇ 2 ਵਜੇ। ਫਿਲਹਾਲ ਆਪਾਂ ਚਾਹ ਚੂ ਪੀ ਲਈਏ ਪਹਿਲਾਂ, ਭੁੱਖ ਵੀ ਬਹੁਤ ਲੱਗੀ ਹੈ। ਔਰ ਮੈਂ ਗਈ ਥੀ ਅੱਜ ਕੋਈ ਕੰਮ, ਬੈਂਕ ਕੇ ਵਿੱਚ ਕੰਮ ਥਾ, ਕਿਉਂਕਿ ਅੱਜ ਭਵਜੋਤ ਕੇ ਪਾਪਾ ਨੂੰ ਛੁੱਟੀ ਥੀ, ਕਿਉਂਕਿ ਵਰਕ ਸਸਪੈਂਡ ਹੈ ਅੱਜ ਕੋਰਟ ਕੇ ਵਿੱਚ। ਔਰ ਇਸ ਕਰਕੇ ਇਹਨਾਂ ਦਾ ਮੈਨੂੰ ਫਾਇਦਾ ਹੋ ਗਿਆ ਤੇ ਮੈਂ ਆਪਣਾ ਬੈਂਕ ਦਾ ਕੰਮ ਨਿਬੇੜ ਆਈ। ਤੇ ਚਲੋ ਜੀ, ਚਾਹ ਪੀਏ ਆਪਾਂ ਪਹਿਲਾਂ, ਚਾਹ ਧਰੀ ਵੀ ਹੈ ਮੇਰੀ। ਲਿਓ ਨੇ ਸੁਸੂ ਕਰ ਦਿਆ। ਲਿਓ, क्या करा ये आपने? ਲਿਓ ਨੇ ਦੇਖੋ क्या ਕਰਿਆ, ਸੁਸੂ ਕਰ ਦਿਆ ਲਿਓ ਨੇ। ਲੋ ਜੀ, ਇੱਕ ਪਾਸੇ ਆਪਣੀ ਚਾਹ ਬਣ ਰਹੀ ਹੈ ਔਰ ਮੈਂ ਲੈ ਲਈ ਆਪਣੀ ਨਮਕੀਨ ਪਕੌੜੀਆਂ, ਕਿਉਂਕਿ ਮੈਨੂੰ ਆਦਤ ਹੈ ਚਾਹ ਗੈਲ ਕੁਛ ਨਾ ਕੁਛ ਖਾਣੇ ਕੀ। ਆਪਣੇ ਲਈਆਂ ਪਕੌੜੀਆਂ ਔਰ ਚਾਹ ਵੀ ਬਣ ਗਈ ਹੈ ਜੀ। तो लो ਜੀ, ਇੱਧਰ ਚਾਹ ਬਣ ਗਈ ਹੈ। ਪਹਿਲਾਂ ਮੈਂ ਥੋੜ੍ਹੀ ਜਿਹੀ ਫਿੱਕੀ ਚਾਹ ਕੱਢਾਂਗੀ, ਕਿਉਂਕਿ ਭਵਜੋਤ ਕੇ ਪਾਪਾ ਫਿੱਕੀ ਚਾਹ ਪੀਂਦੇ ਹੈ। ਔਰ ਪਹਿਲਾਂ ਮੈਂ ਓਰੀਜਨਲ ਆਵਾਜ਼ ਦੇ ਵਿੱਚ ਵੀਡੀਓ ਬਣਾਈ ਥੀ, ਫਿਰ ਮੈਨੂੰ ਰਿਕਾਰਡਿੰਗ ਕਰਨੀ ਪਈ, ਕਿਉਂਕਿ ਪਿੱਛੇ ਨਾ ਆਵਾਜ਼ਾਂ ਆ ਰਹੀਆਂ ਤੀਆਂ ਬਹੁਤ ਜ਼ਿਆਦਾ। ਤੇ ਲੋ ਜੀ, ਪਹਿਲਾਂ ਆਪਾਂ ਥੋੜ੍ਹੀ ਜਿਹੀ ਫਿੱਕੀ ਚਾਹ ਕੱਢ ਲੈਂਦੇ ਹਾਂ, ਉਸ ਤੋਂ ਬਾਅਦ ਮੈਂ ਚੀਨੀ ਪਾਉਂਗੀ ਜਿਹੜੀ ਸਾਡੇ ਵਾਲੀ ਚਾਹ ਹੈ, ਕਿਉਂਕਿ ਜੋਤ, ਮੇਰੀ ਔਰ ਰੂਪ ਦੀ ਅਸੀਂ ਪੀਵਾਂਗੇ ਜੀ ਮਿੱਠੀ ਚਾਹ, ਔਰ ਮੇਰੇ ਹਸਬੈਂਡ ਪੀਂਦੇ ਆ ਫਿੱਕੀ ਚਾਹ। ਮਤਲਬ ਪੂਰੀ ਤਰ੍ਹਾਂ ਫਿੱਕੀ ਚਾਹ ਨਹੀਂ ਪੀਂਦੇ, ਹਲਕਾ ਜਿਹਾ ਮਿੱਠਾ ਪੀਂਦੇ ਆ। ਮਤਲਬ ਫਿਰ ਮੈਂ ਹੁਣ ਆਪਣੀ 'ਚ ਜ਼ਿਆਦਾ ਤੇਜ਼ ਮਿੱਠਾ ਪਾ ਲਿਆ ਥੋੜ੍ਹਾ ਜਿਹਾ। ਤੇ ਲੋ ਜੀ, ਚਾਹ ਬਣ ਕੇ ਹੋ ਗਈ ਹੈ ਰੈਡੀ। ਨਮਕੀਨ ਮੈਂ ਆਪਣੀ ਕੌਲੀ 'ਚ ਪਾ ਲਈ ਹੈ ਤੇ ਹੁਣ ਚਾਹ ਵੀ ਰੈਡੀ ਹੈ। ਆਓ ਜੀ, ਆਪਾਂ ਬੈਠ ਕੇ ਚਾਹ ਪੀਵਾਂਗੇ 11 ਵਜੇ ਦੀ। 12 ਹੀ ਵੱਜ ਗਏ, 12:30, ਕਿਉਂਕਿ ਅਸੀਂ ਮਾਰਕੀਟ ਚਲੇ ਗਏ ਤੇ ਨਾ, ਬੈਂਕ 'ਚ ਚਲੀ ਗਈ ਤੀ ਮੈਂ ਅੱਜ, ਕੰਮ ਤਾਂ ਸਾਨੂੰ ਬੈਂਕ ਦੇ ਵਿੱਚ। ਤੇ ਫਾਈਨਲੀ ਮੇਰਾ ਕੰਮ ਹੋ ਗਿਆ ਜੀ, ਕਿਉਂਕਿ ਅੱਜ ਮੇਰੇ ਹਸਬੈਂਡ ਨੂੰ ਛੁੱਟੀ ਥੀ, ਮੇਰੇ ਸਾਈਨ ਹੋਣੇ ਤੇ, ਮਤਲਬ ਅੱਜ ਕੰਮ ਮੇਰਾ ਹੋ ਗਿਆ ਫਾਈਨਲੀ। तो लो ਜੀ, ਜਸਟ ਮੈਂ ਰੋਟੀ ਰੂਟੀ ਬਣਾ ਕੇ ਹਟੀ ਹਾਂ ਹੁਣੀ, ਔਰ ਬੱਚਿਆਂ ਦਾ ਟਾਈਮ ਹੋ ਗਿਆ ਆਣੇ ਦਾ। ਕਿਆ ਲਿਓ, ਰੂਪ ਐਂਡ ਜੋਤ ਆਣੇ ਵਾਲੀਆਂ ਅੱਜ, ਰੂਪ ਐਂਡ ਜੋਤ ਆਣ ਵਾਲੇ ਹੈ ਬੱਚੇ ਮੇਰੇ। ਲਿਓ, ਟਿਕ ਜਾ, ਬਦਤਮੀਜ਼ਾ, ਪੈਰ ਹੀ ਚੱਟੀ ਜਾਏਗਾ ਲਿਓ, ਇਡੀਅਟ ਜਾ। ਬੱਚੇ ਆਣੇ ਵਾਲੇ हैं जी ਮੇਰੇ, ਬਸ ਭਵਜੋਤ ਕੇ ਪਾਪਾ ਲੈਣ ਗਏ हैं। ਪੋਚਾ ਲਾ ਦਈਏ ਥੋੜ੍ਹਾ ਜਿਹਾ। तो ਦੇਖ ਰਹੀ ਹਾਂ ਜੀ, ਰੂਪ ਐਂਡ ਜੋਤ ਆਣ ਵਾਲੀਆਂ ਔਰ ਲੂਈ, ਲਿਓ, ਸੌਰੀ, ਲੂਈ ਨਾਮ ਯਾਦ ਆ ਜਾਂਦਾ, ਕਿਉਂਕਿ ਜਿਹੜੇ ਸਾਡੇ ਗੁਆਂਢੀ ਆ ਨਾ, ਉਹ ਲੂਈ ਕਹੀ ਜਾਂਦੇ ਆ ਲਿਓ ਨੂੰ। ਤੇ ਲਿਓ ਨੂੰ ਵੀ ਦੇਖ ਰਹੀ ਹਾਂ ਮੈਂ। ਲਿਓ, ਰਹਿਣ ਦੇ, ਮੇਰੇ ਪੈਰ ਨਾ ਖਾ। ਇਹਨੂੰ ਆਏਂ ਹੋ ਗਿਆ ਵੀ ਰੂਪ ਐਂਡ ਜੋਤ ਆਣੇ ਵਾਲੀਆਂ। ਆਣੇ ਵਾਲਾ ਹੈ। ਉੱਥੇ ਚੱਲ, ਉੱਥੇ, ਉੱਥੇ ਚੱਲ। ਰੂਪ ਐਂਡ ਜੋਤ ਆਣੇ ਵਾਲੇ ਆ ਨਾ। ਦੇਖੋ, ਦੇਖੋ ਕਿਸ ਤਰ੍ਹਾਂ ਚੜ੍ਹ ਰਿਹਾ ਮੇਰੇ ਉੱਪਰ। ਆ ਦੇਖ, ਆ ਦੇਖ। ਉਹ ਬਸ ਰਹਿਣ ਦੇ, ਹਟ ਜਾ ਲਿਓ।
ਟਿਕ ਜਾ, ਥੱਪੜ ਲਾਊਂਗੀ ਮੈਂ ਤੇਰੇ, ਬਦਤਮੀਜ਼ ਸਾ। ਜੋਤ ਐਂਡ ਰੂਪ ਆਣੇ ਵਾਲੇ ਹੈ ਨਾ, ਇਹਨੂੰ ਆਏਂ ਆ ਵੀ ਜੋਤ ਹੁਣ ਆਣੇ ਵਾਲੇ ਹੈ ਔਰ ਮਸਤ ਰਿਹਾ ਬੰਦਾ। ਆਜਾ, ਚੱਲ ਨਿਕਲ ਬਾਹਰ। ਜੋਤ ਆ ਗਈ, ਜੋਤ ਆ ਗਈ, ਜੋਤ। ਓਏ, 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 ਬਸ। ਮਿਲ ਗਈ ਦੀਦੀ, ਦੀਦੀਆਂ ਮਿਲ ਗਈਆਂ ਦੋ ਲਿਓ ਨੂੰ। ਚਲੋ, ਦੀਦੀ ਮਿਲ ਗਈ ਲਿਓ ਨੂੰ। ਬਸ, ਬਸ। ਚਲੋ ਅੰਦਰ ਚਲੋ, ਪਹਿਲਾਂ ਅੰਦਰ ਜਾ ਕੇ ਮਿਲਿਓ, ਅੰਦਰ ਜਾ ਕੇ ਮਿਲਿਓ। ਦੇਖ ਲਓ, ਬੱਚੇ ਆ ਗਏ ਸਕੂਲ ਤੇ ਜੀ। ਔਰ ਲਿਓ ਨੂੰ ਇੰਨਾ, ਲਿਓ, ਮੈਂ ਵੀ ਨਾਲ ਹੀ ਆ ਰਹੀ ਹਾਂ ਅੱਜ। ਚਲੋ ਅੰਦਰ ਚਲੋ। ਲਿਓ ਅੰਦਰ ਚੱਲ। ਚਲੋ, ਏਸੀ ਲਗਾਇਆ ਵਾ, ਅੰਦਰ ਚਲੋ। ਗਰਮੀ ਹੈ ਨਾ, ਅੰਦਰ ਚਲੋ। ਚਲੋ ਬੈਠੋ। ਇੱਧਰ ਹੀ ਲਾਈਟ ਬੰਦ ਕਰੀ ਵੀ ਆ, ਚੱਲ ਰਹੀ ਹੈ ਨਾ। ਲਿਓ ਆ ਗਿਆ, ਲਿਓ ਕਿੱਥੇ ਗਿਆ? ਹੱਥ ਧੋ ਕੇ ਰੋਟੀ ਖਾਣੀ ਹੈ ਹੁਣ। ਲਿਓ ਚੱਕਿਆ ਦਾ।
ਰੋਟੀ ਨਹੀਂ, ਸਮੋਸੇ।
ਕੌਣ ਲਿਆਇਆ?
इधर मम्मा आलू काट रहे हैं, मतलब उबाले हुए थे, इन्हां नू ਕੱਢ ਰਹੇ, इसका छिलड़ छिल रहे। और उधर लियो भौंक रहा है, कह रहा है मन्नू भी दो। और इसने अपना खा लिया है ना।
हाँ, लियो मांग रहा है, कह रहा मन्नू दियो।
और इधर रूप आ गई, छोचे लेके आई, छोचे, हैं?
कहाँ समोसे? टाइम लगेगा।
क्या लगेगा?
टाइम लगेगा।
वो देखा।
टाइम लगेगा।
ये प्लेट ऐसे रहेगी, कहते समोसे आए।
तो बनी हुई नहीं।
चल, कितना टाइम लगेगा? हाँ, मेरी प्लेट खाली की खाली ही रह गई है, खाने को भाल रही है समोसे। और मम्मी चौक बना रही भी मेरे पुत्त ने समोसे नहीं मिले।
ਕੱਲ ਨੂੰ ਖੁੱਲੀ ਲਿਆਇਓ ਪਵਾ ਕੇ, ਹਨਾ? ਅੱਜ ਇਹ ਕੱਪ ਵਾਲੀ ਬਹੁਤ ਹੈ।
क्या दही? और देखो जी, इसका जुत्तियाँ लगी थी जी थोड़ी देर पहले ही, और ये फिर चला गया मम्मी के पीछे।
टाइम लगेगा।
ਆਜਾ, ਵਿੱਚ ਆ ਜਾ ਮੂੰਹ। ਚਲੋ ਜੀ, ਰੂਪੈਂਜਲ ਨੇ ਵੀ ਰੋਟੀ ਖਾ ਲਈ ਹੈ, ਸਾਰਿਆਂ ਨੇ ਖਾ ਲਈ ਖਾਣਾ ਆਪਣਾ। ਪਰ ਜੋਤ ਦੇਖ ਰਹੀ थी कि समोसे आएंगे। ਜੋਤ ਨੇ ਸਾਹਮਣੇ ਸੌਸ ਔਰ ਪਲੇਟ ਰੱਖੀ ਵੀ, ਪਰ बेचारी के ਸਮੋਸੇ ਨਹੀਂ ਆਏ ਹਲੇ, ਕਿਉਂਕਿ ਸਮੋਸੇ ਬਣ ਰਹੇ ਤੇ ਹਲੇ ਦੁਕਾਨ ਪਰ, ਤਾਂ ਕਰਕੇ ਮੁੜ ਆਏ। ਔਰ ਲਿਓ ਨੇ ਪਾਇਆ ਵਾ ਗਾਹ, ਲਿਓ ਨੂੰ ਐਂ ਹੋ ਗਿਆ ਵੀ ਦੀਦੀਆਂ ਆ ਗਈਆਂ ਦੋਨੋਂ, ਹੁਣ ਲਿਓ ਖੇਡੇਗਾ। ਤੇ ਫਿਲਹਾਲ ਇੱਧਰ ਮਾਤਾ ਰਾਣੀ ਕੀ ਕਥਾ ਲਾਈ ਵੀ ਹੈ, ਬਬਜੋਤ ਕੇ ਪਾਪਾ ਕਥਾ ਸੁਣ ਰਹੇ हैं।
ਕਿਉਂਕਿ ਇਹ ਧਾਰਮਿਕ ਕਹਾਣੀਆਂ ਸੁਣ ਰਹੇ ਆ। ਔਰ ਆਪਾਂ ਕਰਦੇ ਹਾਂ ਜੀ ਵਲੌਗ the and, ਕਿਉਂਕਿ ਵਲੌਗ ਹੋ ਜਾਣਾ ਲੰਬਾ। ਤੇ ਬਾਕੀ ਰੋਟੀ ਪਾਣੀ ਆਪਣਾ ਹੋ ਗਿਆ ਸਾਰਿਆਂ ਦਾ, ਖਾ ਲਿਆ ਜੀ ਰੋਟੀ ਪਾਣੀ। ਔਰ ਫਿਲਹਾਲ ਮੈਂ ਵੀ ਹੁਣ ਨੀਂਦ ਆ ਰਹੀ ਹੈ, ਸੌਂਗੀ ਦੋ ਘੜੀ। ਟਾਈਮ ਹੋ ਗਿਆ ਜੀ, ਮੇਰੇ ਖਿਆਲ ਮੈਂ 2:30 ਵੱਜ ਗਏ ਆ, 2 ਵੱਜ ਗਏ, 2 ਵਜੇ ਬੱਚੇ ਆਏ ਆ ਮੇਰੇ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ, ਤਦ ਤੱਕ ਕੇ ਲਈ ਬਾਏ ਬਾਏ। ਮੈਂ ਗਈ ਤੀ ਅੱਜ ਮਾਰਕੀਟ, ਔਰ ਮਾਰਕੀਟ ਮੈਨੂੰ ਬੈਂਕ ਕੇ ਵਿੱਚ ਥੋੜਾ ਜਿਹਾ ਕੰਮ ਥਾ, ਇਸ ਕਰਕੇ ਮੈਨੂੰ ਥੋੜਾ ਜਿਹਾ ਲੇਟ ਹੋ ਗਈ। ਮੈਂ ਥੱਕ ਵੀ ਗਈ, ਚਾਹੇ ਮਾੜਾ ਜਿਹਾ ਨੇੜੇ ਹੀ ਜਾਵਾਂ ਤਾਂ ਵੀ ਥੱਕ ਜਾਂਦੀ ਆ ਮੈਂ। ਬਾਏ ਜੀ ਬਾਏ, ਟੇਕ ਕੇਅਰ, ਫਿਰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਫੁੱਲ ਵਾਚ ਕਰਿਆ ਕਰੋ ਮੇਰੀ ਵੀਡੀਓ ਨੂੰ, ਪੂਰਾ ਦੇਖਿਆ ਕਰੋ ਐਂਡ ਤੱਕ, ਹਨਾ? ਤੇ ਫਿਰ ਕਮੈਂਟ ਕਰਿਆ ਕਰੋ, ਨਾਲੇ ਪਤਾ ਲੱਗੂਗਾ ਵੀ ਹਾਂ ਤੁਸੀਂ ਕਿਆ ਦੇਖਿਆ। ਤੇ ਫਾਈਨਲੀ ਮੋਟੀ ਤਾਂ ਹੈਗੀ ਆ ਮੈਂ, ਹਨਾ? ਬਾਏ ਜੀ ਬਾਏ, ਟੇਕ ਕੇਅਰ।